ਸੋਸ਼ਲ ਮੀਡੀਆ ਦੇ ਉੱਤੇ ਇੱਕ ਮੁੰਡੇ ਨਾਲ ਇੱਕ ਕੁੜੀ ਦੀ ਦੋਸਤੀ ਹੋ ਜਾਂਦੀ ਹੈ। ਦੋਸਤੀ ਇੰਨੀ ਵੱਧ ਜਾਂਦੀ ਹੈ ਕਿ ਉਹ ਇੱਕ ਦੂਜੇ ਨਾਲ ਆਪਣਾ ਨੰਬਰ ਐਕਸਚੇਂਜ ਕਰ ਲੈਂਦੇ ਨੇ। ਇਸ ਤੋਂ ਬਾਅਦ ਉਹ ਕੁੜੀ ਉਸ ਮੁੰਡੇ ਨੂੰ ਮਿਲਣ ਵਾਸਤੇ ਬੁਲਾਉਂਦੀ ਹੈ। ਮੁੰਡਾ ਦੇਹਰਾਦੂਨ ਦਾ ਸੀ ਅਤੇ ਕੁੜੀ ਸੀ ਜਿਹੜੀ ਉਹ ਹਰਿਆਣੇ ਪਾਣੀਪਤ ਦੀ ਆਪਣੇ ਆਪ ਨੂੰ ਦੱਸਦੀ ਸੀ। ਤਾਂ ਇਸ ਤੋਂ ਬਾਅਦ ਮੁੰਡਾ ਉਸ ਕੁੜੀ ਨੂੰ ਮਿਲਣ ਵਾਸਤੇ ਆ ਜਾਂਦਾ ਅਤੇ ਜਦੋਂ ਉਹ ਮੁੰਡਾ ਉਸ ਕੁੜੀ ਨੂੰ ਮਿਲਣ ਵਾਸਤੇ ਆਉਂਦਾ ਤਾਂ ਉਹ ਇੱਕ ਹੋਟਲ ਦੇ ਵਿੱਚ ਪਹੁੰਚਦਾ। ਉਸ ਹੋਟਲ ਦੇ ਵਿੱਚ ਉਹ ਕੁੜੀ ਵੀ ਆਉਂਦੀ ਹੈ ਅਤੇ ਇਸ ਤੋਂ ਬਾਅਦ ਦੋਨੋਂ ਜਾਣੇ ਇੱਕ ਕਮਰੇ ਦੇ ਵਿੱਚ ਚਲੇ ਜਾਂਦੇ ਨੇ। ਥੋੜ੍ਹੇ ਟਾਈਮ ਬਾਅਦ ਚਾਰ ਮੁੰਡੇ ਹੋਰ ਆਉਂਦੇ ਨੇ, ਉਹਨਾਂ ਨੂੰ ਇੱਕ ਸਕੋਰਪੀਓ ਗੱਡੀ ਦੇ ਵਿੱਚ ਬਿਠਾ ਕੇ ਲੈ ਜਾਂਦੇ ਨੇ। ਤਾਂ ਉਹ ਮੁੰਡੇ ਕੁੜੀ ਨੂੰ ਥੋੜ੍ਹੀ ਦੂਰ ਜਾ ਕੇ ਗੱਡੀ 'ਚੋਂ ਉਤਾਰ ਦਿੰਦੇ ਨੇ। ਇਸ ਤੋਂ ਬਾਅਦ ਉਸ ਮੁੰਡੇ ਨੂੰ ਹੋਰ ਕਿਸੇ ਦੂਸਰੀ ਜਗ੍ਹਾ ਲੈ ਜਾਂਦੇ ਨੇ। ਤਾਂ ਇਸ ਤੋਂ ਬਾਅਦ ਫਿਰ ਉਸ ਮੁੰਡੇ ਤੋਂ ਉਸਦੇ ਘਰਦਿਆਂ ਨੂੰ ਫੋਨ ਕਰਵਾਇਆ ਜਾਂਦਾ ਅਤੇ ਕਿਹਾ ਜਾਂਦਾ ਕਿ ਜੇਕਰ ਤੁਸੀਂ ਇਸ ਨੂੰ ਬਚਾਉਣਾ ਹੈ ਤਾਂ ਤੁਹਾਨੂੰ ਵੀਹ ਲੱਖ ਰੁਪਈਆ ਦੇਣਾ ਪਊਗਾ। ਅਤੇ ਜਦੋਂ ਇਹ ਖਬਰ ਪੁਲਿਸ ਕੋਲੇ ਪਹੁੰਚਦੀ ਹੈ ਤਾਂ ਪੁਲਿਸ ਤੁਰੰਤ ਐਕਸ਼ਨ ਲੈਂਦੀ ਹੈ। ਤੀਹ ਘੰਟਿਆਂ ਦੇ ਅੰਦਰ ਅੰਦਰ ਹੀ ਪੁਲਿਸ ਇਸ ਮਸਲੇ ਨੂੰ ਸੁਲਝਾ ਲੈਂਦੀ ਹੈ। ਪੁਲਿਸ ਨੇ ਜਾਂਚ ਦੇ ਵਿੱਚ ਦੱਸਿਆ ਕਿ ਇਸ ਦੇ ਵਿੱਚ ਚਾਰ ਆਰੋਪੀ ਸੀ ਜਿਹੜੇ ਉਹ ਗ੍ਰਿਫਤਾਰ ਕਰ ਲਏ ਨੇ। ਇਸ ਲੜਕੇ ਦੀ ਜਿਹੜੀ ਪ੍ਰੇਮਿਕਾ ਗੀ, ਜੋ ਕਿ ਇਸ ਕ੍ਰਾਈਮ ਦੀ ਮਾਸਟਰਮਾਈਂਡ ਸੀ, ਉਹ ਹਾਲੇ ਤੱਕ ਫਰਾਰ ਹੈ। ਪੁਲਿਸ ਨੇ ਦੱਸਿਆ ਕਿ ਮੁੰਡੇ ਦਾ ਇਸ ਲੜਕੀ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਅਫੇਅਰ ਚੱਲਿਆ ਸੀ। ਤਾਂ ਇਸ ਤੋਂ ਬਾਅਦ ਉਸਨੇ ਇਸ ਨੂੰ ਮਿਲਣ ਵਾਸਤੇ ਬੁਲਾਇਆ ਅਤੇ ਜਦੋਂ ਮਿਲਣ ਵਾਸਤੇ ਬੁਲਾਇਆ ਤਾਂ ਇਸ ਨੇ ਪਹਿਲਾਂ ਹੀ ਪਲਾਨਿੰਗ ਕੀਤੀ ਹੋਈ ਸੀ। ਚਾਰ ਮੁੰਡਿਆਂ ਦੇ ਨਾਲ ਰਲ ਕੇ ਉਸਨੇ ਇਸ ਲੜਕੇ ਨੂੰ ਕਿਡਨੈਪ ਕਰ ਲਿਆ। ਸੋ ਦੋਸਤੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਮਿਲਦੇ ਹਾਂ ਕਿਸੇ ਕ੍ਰਾਈਮ News ਦੇ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।